Canada ਦੇ ਵਿੱਚ ਇੱਕ Punjabi ਨੌਜਵਾਨ ਨੂੰ ਨਸ਼ਾ ਤਸਕਰੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਲਜ਼ਾਮ ਉਸ ਦੇ ਉੱਪਰ ਲੱਗ ਰਿਹਾ ਹੈ ਕਿ ਉਸਨੇ 52 ਕਿਲੋ Cocaine ਆਪਣੇ ਟਰੱਕ ਦੇ ਵਿੱਚ ਲੁਕੋਈ ਹੋਈ ਸੀ ਤੇ ਉਸ ਨੂੰ ਤਸਕਰੀ ਦੇ ਲਈ ਲਿਜਾ ਰਿਹਾ ਸੀ, ਤਾਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ Canada border service agency ਨੇ ਕੈਲਗਰੀ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਚਲਾ ਕੇ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਨੌਜਵਾਨ ਦਾ ਨਾਮ ਕਮਲਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ 28 ਸਾਲ ਹੈ। Punjabi ਮੂਲ ਦਾ ਇਹ ਨੌਜਵਾਨ ਹੈ ਜੋ ਕਿ ਇਸ ਸਮੇਂ ਕੈਲਗਰੀ ਦੇ ਵਿੱਚ ਰਹਿ ਰਿਹਾ ਸੀ ਤੇ ਇਲਜ਼ਾਮ ਉਸ ਦੇ ਉੱਪਰ ਲੱਗ ਰਿਹਾ ਹੈ ਕਿ ਉਸਨੇ ਆਪਣੇ ਟਰੱਕ ਦੇ ਵਿੱਚ 52 ਕਿਲੋ Cocaine ਲੁਕੋਈ ਹੋਈ ਸੀ ਤੇ ਉਸ ਨੂੰ ਤਸਕਰੀ ਦੇ ਲਈ ਲਿਜਾ ਰਿਹਾ ਸੀ, ਤਾਂ ਬਾਰਡਰ ਦੇ ਕੋਲੋਂ ਉਸ ਨੂੰ ਗ੍ਰਿਫਤਾਰ ਕੀਤਾ ਹੈ। ਕੈਲਗਰੀ ਬਾਰਡਰ ਦੇ ਕੋਲ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਗ੍ਰਿਫਤਾਰੀ ਹੋਈ ਹੈ ਤੇ ਇਲਜ਼ਾਮ ਉਸ ਦੇ ਉੱਪਰ ਲੱਗ ਰਿਹਾ ਹੈ ਕਿ ਉਸਨੇ 52 ਕਿਲੋ Cocaine ਆਪਣੇ ਕੋਲ ਰੱਖੀ ਹੋਈ ਸੀ। ਜਾਂਚ ਦੇ ਵਿੱਚ ਸਾਰੇ ਇਲਜ਼ਾਮ ਉਸ ਦੇ ਉੱਪਰ ਲੱਗੇ ਆ। ਦੱਸ ਦਈਏ ਕਿ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਇਹ ਪੈਕੇਟ ਜਿਸ ਦੀ ਤਸਵੀਰ ਸਾਹਮਣੇ ਆਈ ਹੈ, ਦੱਸ ਦਈਏ ਕਿ ਇਹ ਇਲਜ਼ਾਮ ਲੱਗ ਰਿਹਾ ਕਿ ਉਸਨੇ ਐਸੇ ਹੀ ਡੱਬੇ ਦੇ ਵਿੱਚ ਲੁਕੋ ਕੇ Cocaine ਲੁਕੋਈ ਹੋਈ ਸੀ। ਦੱਸ ਦਈਏ ਕਿ ਇਲਜ਼ਾਮ ਨੇ ਕਿ ਉਸਨੇ ਬੱਚਿਆਂ ਦੇ ਡਾਈਪਰਾਂ ਦੇ ਡੱਬੇ ਦੇ ਵਿੱਚ Cocaine ਲੁਕੋਈ ਹੋਈ ਸੀ, ਜਿਸ ਦੀ ਤਸਵੀਰ ਵੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਹੁਣ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਨੂੰ 4 ਜਨਵਰੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤਾਂ ਕਿ ਇਸ ਦੇ ਕੋਲੋਂ ਹੋਰ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਸਕੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabbulletin.